ਜੈਕਾਰਾ ਸੱਚੀਆਂ ਜੋਤਾਂ ਵਾਲੀ ਦਾ, ਬਹੁਤ ਸਾਚੇ ਦਰਬਾਰ ਕੀ ਜੈ। ਜਿਹੜੀਆਂ ਸੂਰਤਾਂ ਚੜਨ ਚੁਬਾਰਿਆਂ ਤੇ, ਤੇ ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਹੜੀਆਂ ਜ਼ੁਲਮਾਂ ਨੂੰ ਅਤਰੀ ਦੇ ਤੇਲ ਲੱਗੇ, ਤੇ ਵਾਂਗ ਕਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਤੇ ਮੁੜ ਕੇ ਪਿੰਡ ਨੀ ਵੜਦੀਆਂ ਵੇਖੀਆਂ ਮੈਂ। ਤੇ ਮੁੜ ਕੇ ਪਿੰਡ ਨੀ ਵੜਦੀਆਂ ਵੇਖੀਆਂ ਮੈਂ। ਓ ਬੋਲ ਮਿੱਟੀ ਦਿਆ, ਓ ਬੋਲ ਮਿੱਟੀ ਦਿਆ, ਭਾਵੇਂ ਆਵੇ ਤੇਰੇ ਦੁੱਖਣੇ ਮਾਰ, ਤੂੰ ਭਾਵੇਂ ਆਵੇ ਮੇਰਾ ਸੋਹਣਾ ਮਾਹੀ ਆ ਜਾ। ਹੋ ਹੋ ਹੋ।
ਸੱਜਣਾ ਵਾਲੇ ਮਾਨ ਕਰਨ, ਕਿਵੇਂ ਮਾਨ ਕਰਾਂ ਪਰਦੇਸੀ ਮੇਰਾ ਸੋਹਣਾ ਮਾਹੀ ਆ ਜਾ। ਓ ਓ ਬੂਹੇ ਅੱਗੇ ਲਾਵਾਂ ਫੇਰੀਆਂ, ਬੂਹੇ ਅੱਗੇ ਲਾਵਾਂ, ਓ ਬੂਹੇ ਅੱਗੇ ਲਾਵਾਂ ਫੇਰੀਆਂ ਵੇ, ਗੱਲਾਂ ਕਰ ਕਰ ਹਮਣ ਤੇਰੀਆਂ ਮੇਰੀਆਂ ਵੇ, ਮੈਨੂੰ ਸ਼ਕਲ ਵਿਖਾ ਜਾ, ਗਲ ਨਾਲ ਲਾ ਜਾ, ਆ ਜਾ। ਓ ਓ ਗਲ ਵਿੱਚ ਮੇਰੇ ਢੋਲ ਨਾ ਵੇ, ਸਾਨੂੰ ਮਾਫ ਕਰੀ ਬੰਦਾ ਭੋਲ ਨਾ ਵੇ, ਮੈਨੂੰ ਸ਼ਕਲ ਵਿਖਾ ਜਾ, ਗਲ ਨਾਲ ਲਾ ਜਾ, ਆ ਜਾ। ਓ ਓ ਆਜੀ ਨੂੰ ਮੱਤਾਂ ਦੇ ਕਮਾਇਆ ਵਿੱਚ ਕੋਈ ਨੀ, ਤੈਨੂੰ ਲੱਗ ਕਿਸੇ ਦੀ ਨਾਈ ਸੁੱਤਾ ਲਾਈ ਲੋਈ ਨੀ, ਸਾਹਿਬ ਦਾ ਦਰਬਾਰ ਮੁੱਲਾ ਤਾਂ ਪਗੜੀ ਉਡਾਈ ਨੀ, ਸ਼ਾਮ ਸਵੇਰੇ ਬਾਬਣ ਕੁੜੀਆਂ ਕੁੜੀਆਂ ਲੈਣ ਵਿਆਹੀ ਨੀ, ਕੀ ਹੋਇਆ ਕੀ ਹੋਇਆ ਤੈਨੂੰ ਕਰਕੇ ਕੰਧ ਪਾਇਆ ਨੀ, ਹੁਣ ਬੱਚੇ ਮਨ ਬੁੱਲਾ ਨੀ, ਘਰ ਵਿੱਚ ਦੁੱਧ ਲਾਇਆ ਨੀ, ਕੰਧ ਵਾਸਤੇ ਖੇਤ ਵੇਲੇ ਉਸਦਾ ਵਾਟ ਬਣਾਇਆ ਨੀ, ਕੋਲੋਂ ਚੋਂ ਵਾਟਾ ਲੀੜਾ ਪਾ ਕੇ ਨਾ ਤਨਵਾਇਆ ਨੀ, ਨਦੀ ਕਿਨਾਰੇ ਤਾਂ ਨਸ਼ਾ ਕੰਧ ਰੇਤ ਦੀ ਲਾਈ ਨੀ, ਸ਼ਾਮ ਸਵੇਰੇ ਬਾਬਣ ਕੁੜੀਆਂ ਕੁੜੀਆਂ ਲੈਣ ਵੇ, ਕਿਹੜੀ ਮਾਂ ਦਾ ਪੂਰਾ ਜਾਨ ਤੋੜਦਾ, ਕੁੜੀਆਂ ਦੀ ਮੁੰਡੀ ਮੇਰੀ ਤੋੜਦਾ, ਬੋਲ ਮੰਡੀ ਦਿਆ, ਬੋਲ ਮੰਡੀ ਦਿਆ, ਬੋਲ ਮੰਡੀ ਦਿਆ। ਓ ਜੈਕਾਰਾ ਸੱਚੀਆਂ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੱਚੀਆਂ ਜੋਤਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਖਵਾਜੇ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਨੀ ਰੇ ਗਾ ਨੀ ਰੇ ਸਾ ਪਾ ਮਾ ਗਾ ਪਾ ਪਾ ਮਾ ਗਾ।
ਰੇ ਗਾ ਮਾ ਗਾ ਰੇ ਸਾ।
ਸੁਣ ਪਰਿਆ
ਪੀਰਾਂ ਦੇ ਪੀਰਾ,
ਪੀਰਾ,
ਖਵਾਜਾ
ਝੂਲੇ
ਸ਼ਾਹ ਅਲੀ।
ਸ਼ਾਲੀ। ਫਰਿਆਦ ਪੀਰਾਂ ਦੇ ਪੀਰਾ,
ਤੇ ਮੇਰੀ ਅਰਜ਼ ਸੁਣੀ ਕੰਨ ਕਰਕੇ।
ਵਿੱਚ ਖੱਪਰਾਂ ਦੇ
ਮੇਰਾ ਬੇੜਾ ਡੁੱਬਿਆ,
ਤੇ ਜਿੱਥੇ ਮੱਛ ਬਹਿੰਦੇ ਨੇ ਅੜ ਕੇ,
ਉਸ ਬੇੜੇ ਨੂੰ
ਖਤਰਾ ਕਾਹਦਾ?
ਤੇ ਜਿੱਥੇ ਆਪ ਖੜਾ ਵੰਜ ਫੜ ਕੇ,
ਤੇ ਜਿੱਥੇ ਆਪ ਖੜਾ ਵੰਜ ਫੜ ਕੇ।
ਹੋ ਲਾਲ ਬਰੀ ਪਤ ਰਖਿਆ ਵਾਲਾ ਝੂਲੇ ਲਾਲ ਬਿਜਲੀ ਦਾ ਸੇਵਣ ਦਾ ਸਖੀ ਦਾ ਵਾਲ ਮਾਦਾ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਮਾਦਾ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ। ਓ ਲਾਲ ਬਰੀ, ਓ ਲਾਲ ਬਰੀ।
ਚਾਰ ਚਿਰਾਗ ਤੇਰੇ ਬਲਣ ਹਮੇਸ਼ਾ,
ਚਾਰ ਚਿਰਾਗ ਤੇਰੇ ਬਲਣ ਹਮੇਸ਼ਾ,
ਬਲਣ ਹਮੇਸ਼ਾ,
ਬਲਣ ਹਮੇਸ਼ਾ,
ਹਮੇਸ਼ਾ।
ਚਾਰ ਚਿਰਾਗ ਤੇਰੇ ਬਲਣ ਹਮੇਸ਼ਾ।
ਪੰਜਵਾਂ ਮੈਂ ਬਾਲਣ
ਆਇਆ ਵਾਲਾ ਝੂਲੇ ਲਾਲਣ, ਓ ਪੰਜਵਾਂ ਮੈਂ ਬਾਲਣ।
ਓ ਪੰਜਵਾਂ ਮੈਂ ਬਾਲਣ
ਆਇਆ ਵਾਲਾ ਝੂਲੇ ਲਾਲਣ ਬਿਜਲੀ ਦਾ ਸੇਵਣ ਦਾ ਸਖੀ ਦਾ ਬਾਲ ਕਲੰਦਰ, ਮਾਦਾ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਮਾਦਾ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ। ਓ ਲਾਲ ਬਰੀ, ਓ।
ਲਾਲ ਮੇਰੀ। ਉੱਚੜਾ ਰੋਜਾ ਪੀਰਾ ਤੇਰਾ,
ਉੱਚੜਾ ਰੋਜਾ ਪੀਰਾ ਤੇਰਾ,
ਪੀਰਾ ਤੇਰਾ,
ਪੀਰਾ ਤੇਰਾ,
ਪੀਰਾ ਤੇਰਾ,
ਉੱਚੜਾ ਰੋਜਾ ਪੀਰਾ ਤੇਰਾ।
ਹੇਠ ਵਗੇ ਤੇਰੇ ਰੱਬ ਬਲਾ ਝੂਲੇ ਲਾਲਣੇ, ਓ ਹੇਠ ਵਗੇ।
ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ। ਓ ਲਾਲ ਮੇਰੀ, ਓ ਲਾਲ ਮੇਰੀ।
ਮਾਵਾਂ ਨੂੰ ਪੀਰਾ ਬਚੜੇ ਦੇਣੇ,
ਮਾਵਾਂ ਨੂੰ ਪੀਰਾ ਬਚੜੇ ਦੇਣੇ,
ਬਚੜੇ ਦੇਣੇ,
ਬਚੜੇ ਦੇਣੇ,
ਬਚੜੇ ਦੇਣੇ,
ਮਾਵਾਂ ਨੂੰ ਪੀਰਾ ਬਚੜੇ ਦੇਣੇ।
ਭੈਣਾਂ ਨੂੰ ਦੇਣੇ
ਵੀਰ ਵਾਲਾ ਝੂਲੇ ਲਾਲਣੇ, ਓ ਭੈਣਾਂ ਨੂੰ ਦੇਣੇ।
ਭੈਣਾਂ ਨੂੰ ਦੇਣੇ
ਵੀਰ ਵਾਲਾ ਝੂਲੇ ਲਾਲਣੇ, ਜਿੰਦੜੀ ਦਾ ਸੇਵਣ ਦਾ ਸਖੀ ਦਾ ਬਾਜ ਕਲੰਦਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ। ਓ ਲਾਲ ਮੇਰੀ, ਓ ਲਾਲ ਮੇਰੀ।
ਚਾਰ ਚਿਰਾਗ ਤੇਰੇ ਬਲਣ ਹਮੇਸ਼ਾ,
ਚਾਰ ਚਿਰਾਗ ਤੇਰੇ ਬਲਣ ਹਮੇਸ਼ਾ,
ਬਲਣ ਹਮੇਸ਼ਾ,
ਬਲਣ ਹਮੇਸ਼ਾ,
ਹਮੇਸ਼ਾ।
ਚਾਰ ਚਿਰਾਗ ਤੇਰੇ ਬਲਣ ਹਮੇਸ਼ਾ।
ਪੰਜਵਾਂ ਬਾਲਣ ਆਇਆ ਬਲਾ ਝੂਲੇ ਲਾਲਣ, ਓ ਪੰਜਵਾਂ ਬਾਲਣ। ਪੰਜਵਾਂ ਬਾਲਣ ਆਇਆ ਬਲਾ ਝੂਲੇ ਲਾਲਣ,
ਜਿੰਦੜੀ ਦਾ ਸੇਵਣ ਦਾ ਸਖੀ ਦਾ ਬਾਜ ਕਲੰਦਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ, ਦਮਾਦਮ ਮਸਤ ਕਲੰਦਰ ਅਲੀ ਦਾ ਪਹਿਲਾ ਨੰਬਰ। ਓ ਲਾਲ ਮੇਰੀ, ਓ ਲਾਲ ਮੇਰੀ।
ਜੈਕਾਰਾ ਖਵਾਜੇ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੰਦਰ का कितनी को दूर
जाना जरूर मैंने जाना जरूर।
ना तूने रास्ता देखा ना मैंने रास्ता देखा,
ना तूने रास्ता देखा ना मैंने रास्ता देखा।
दर पे जाना जरूर भगता भगता,
दर पे जाना जरूर भगता भगता,
दर पे जाना जरूर,
दर्शन पाना जरूर भगता भगता।
जय हो।
मुझको आता नहीं
ना तू ना मैंने रास्ता देखा, दर पे
जाना जरूर
भगता,
दर्शन पाना जरूर भगता भगता, जाना जरूर पाना जरूर भगता भगता।
दर पे दर्शन ਸੁਣਿਆ ਦਾਤੀ ਮਾਂ ਦਰ ਤੇ ਬੁਲਾਤੀ ਹੈ,
ਭਗਤੋਂ ਕੇ ਦੁਖੜੇ ਮਾਂ ਪਲ ਮੇ ਮਿਟਾਤੀ ਹੈ।
ओ बच्चों पे मुसीबत हो माँ दौड़ी आती है,
बच्चों पे मुसीबत हो माँ दौड़ी आती है।
ना तूने रास्ता देखा
ना मैंने रास्ता देखा, ना तूने रास्ता देखा,
ना मैंने रास्ता देखा, दर पे
जाना जरूर भगता भगता, पाना जरूर भगता भगता, जाना जरूर दर्शन पाना जरूर भगता भगता।
दर्शन दर पे
ਗਿਆਰਾਂ ਹਜ਼ਾਰ ਮੁੱਖ ਮਹਿਮਾਨ ਮੰਗਲ ਸਿੰਘ ਜੀ, ਮਨਪ੍ਰੀਤ ਸਿੰਘ ਜੀ ਬਰਾੜ, ਇਕਵੰਜਾ ਸੌ ਇਕਵੰਜਾ ਸੌ ਰੁਪਏ ਸਾਰੇ ਐਮਸੀਆਂ ਵੱਲੋਂ ਮਾਂ ਦੇ ਚਰਨਾਂ 'ਚ ਅਰਦਾਸ ਆਈ ਹੈ। ਜਿਹਨੇ ਵੀ ਮਾਂ ਦੇ ਚਰਨਾਂ 'ਚ ਦਾਨ ਕਰਨਾ ਹੋਵੇ ਅਰਦਾਸਾਂ ਭੇਜ ਸਕਦੇ ਹਨ। ਤਾਂ ਸਭੜਾ ਮਾਨ ਜੀ, ਰਮੇਸ਼ ਕੁਮਾਰ ਜੀ ਇਸ ਕਲੱਬ ਨੂੰ ਮਾਂ ਦੇ ਚਰਨਾਂ ਦੇ ਵਿੱਚ ਅਰਦਾਸ ਭੇਜਦੇ ਹਨ, ਜਿਸ ਖਜ਼ਾਨੇ 'ਚੋਂ ਅਰਦਾਸ ਆਈ ਹੈ। ਹਾਂਜੀ, ਸੁਰਿੰਦਰ ਕੁਮਾਰ ਗਿਆਰਾਂ ਸੌ ਰੁਪਏ ਦੀ ਅਰਦਾਸ। ਚੜ੍ਹਦੀ ਕਲਾ ਟਾਈਮ ਟੀਵੀ ਸਾਡੇ ਭੈਣ ਜੀ ਬੈਠੇ ਹਨ, ਸਵੇਰੇ ਲਾਓਗੇ ਖਬਰ ਜੀ? ਤਾੜੀ ਮਾਰੋ। ਅਰਦਾਸ ਜੀ ਅਰਦਾਸ, ਨਾ ਭਗਤਾਂ ਦੀ ਅਰਦਾਸ,
ਅਰਦਾਸ ਜੀ ਅਰਦਾਸ, ਨਾ ਭਗਤਾਂ ਦੀ ਅਰਦਾਸ,
ਪਿਊਸ਼ ਕੁਮਾਰ ਦੀ ਅਰਦਾਸ, ਤੇਰੀ ਸੱਚੀ ਜੋਤ ਦੇ ਪਾਸ।
ਅਰਦਾਸ ਜੀ ਅਰਦਾਸ, ਤੇਰੀ ਸੱਚੀ ਜੋਤ ਦੇ ਪਾਸ।
ਅੰਕਰ ਸੋਨੀ ਦੀ ਅਰਦਾਸ, ਤੇਰੇ ਬੱਚੇ ਦੀ ਅਰਦਾਸ। ਪ੍ਰਧਾਨ ਚੰਦਰ ਦੀ ਅਰਦਾਸ, ਇਹਨਾਂ ਦੀ ਪੂਰੀ ਕਰਦੀ ਆਸ। ਤੋਂ ਪੰਜ ਸੌ ਰੁਪਏ ਰਾਜ ਗੇਰਾ ਜੀ, ਬਿੱਟੂ ਕਵਾੜੀਆ ਜੀ ਦੋ ਸੌ ਰੁਪਏ, ਆਸ਼ੂ ਜੀ ਪੰਜਾਹ ਰੁਪਏ ਮਾਂ ਦੇ ਚਰਨਾਂ ਨਾਲ ਪਿਆਰ ਕਰਦੇ ਹੋਏ ਅਰਦਾਸ ਭੇਜਦੇ ਹਨ। ਰੇਸ਼ਮ ਕੇਸ਼ਵ ਰਾਹੁਲ ਔਰ ਪੰਜ ਸੌ ਰੁਪਏ ਦੀ ਅਰਦਾਸ ਨਰੇਸ਼ ਕੁਮਾਰ ਜੀ ਔਰ ਪੰਜ ਸੌ ਰੁਪਏ।